ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਆ ਤੇ ਜ਼ਿਲ੍ਹਾ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਲਗਭਗ ਹਫ਼ਤੇ 'ਚ ਚਾਰ ਵੀਡੀਓ ਆਪਣੇ ਚੈਨਲ ਤੇ ਬਾਈ ਦੀਆਂ ਆ ਹੀ ਜਾਂਦੀਆਂ, ਕਿਉਂਕਿ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਬਾਈ ਕੋਲ ਮੇਲਿਆਂ ਦੇ ਚੈਂਪੀਅਨ ਮੱਝ ਆ ਜੀ ਇੱਕ ਤੇ ਦੋ ਹੋਰ ਚੰਗੇ ਨਗੀਨੇ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਰੋਡੇ ਕੋਠੇ ਸੰਤਾਂ ਵਾਲੇ।
ਠੀਕ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ ਦੋ ਦਿਨ ਪਹਿਲਾਂ, ਕੀ ਰਿਸਪੌਂਸ ਰਿਹਾ ਜੀ?
ਨਾਲ ਦੀ ਨਾਲ।
ਨਾਲ ਦੀ ਨਾਲ ਸੇਲ ਆ ਜੀ। ਆਪਾਂ ਆਪਾਂ ਲਗਾਤਾਰ ਹੀ ਵੀਡੀਓ ਪਾਉਂਦੇ ਰਹਿੰਦੇ ਆ। ਕਿੰਨੇ ਕੁ ਟਾਈਮ 'ਚ ਸੇਲ ਹੋ ਜਾਂਦੀ ਹੈ ਜੀ?
ਹੂੰ।
ਕਿੰਨੇ ਕੁ ਫੋਨ ਆਉਂਦੇ ਆ ਜੀ ਤੁਹਾਨੂੰ?
ਜਿਹੜੇ ਬੰਦੇ ਆਪਣੇ ਤੋਂ ਪਹਿਲਾਂ ਖਰੀਦੇ ਵੇ ਜਿਨ੍ਹਾਂ ਦੇ, ਉਹ ਤਾਂ ਓਕੇ ਹੀ ਕਹਿ ਦਿੰਦੇ ਬਸ, ਦੂਜੀ ਗੱਲ।
ਹਾਂਜੀ, ਠੀਕ ਹੈ ਜੀ।
ਜਿਹੜਾ ਕੋਈ ਬੰਦਾ ਨਵਾਂ ਜੁੜਦਾ ਹੈ, ਉਹ ਤਾਂ ਫਿਰ ਆਪਦਾ ਪੂਰਾ ਕਰਦਾ, ਫਿਰ ਆਪਾਂ ਨੂੰ ਦੱਸ ਵੀ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਤੇ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਖੀਰੀ ਕੱਟੀਆਂ ਦੇ ਵਿੱਚ ਵੀ ਪਹਿਲੇ ਨੰਬਰ ਤੇ ਆਈ ਆ ਮੁਕਤਸਰ ਦੀ।
ਮੁਕਤਸਰ ਦੇ ਮੇਲੇ 'ਚ। ਠੀਕ ਹੈ ਜੀ।
ਹਾਂ, ਤੇ ਅਹ, ਤਿੰਨ ਵਾਰ ਇਹ ਪਹਿਲੇ ਨੰਬਰ ਤੇ ਆਈ ਵੀ ਇਹ ਕੱਟੀ, ਆਪਣੇ ਕੋਲੇ ਪ੍ਰੂਫ ਹੈ ਇਹਦੇ, ਸਰਟੀਫਿਕੇਟ ਆਪਣੇ ਕੋਲੇ ਹੈ ਇਹਦੇ,
ਠੀਕ ਹੈ ਜੀ। ਪ੍ਰੂਫ ਹੈਗੇ ਆ ਜੀ? ਜੇ ਕੋਈ ਵੀਰ ਆ ਮੰਨ ਲਓ ਜਿਹੜਾ ਲੈ ਕੇ ਜਾਊਗਾ, ਉਹ ਵੇਖਣਾ ਚਾਹੁੰਦਾ ਹੋਵੇ ਜੀ, ਦੇਵਾਂਗੇ ਆਪਾਂ ਸਰਟੀਫਿਕੇਟ ਨਾਲ ਹੀ।
ਦੇਖ ਲੈ ਜੀ। ਹਾਂ,
ਤੇ ਜਿਹੜੀਆਂ ਇਹਦੀਆਂ ਫੋਟੋਆਂ ਵਗੈਰਾ ਜੀ ਸਾਰੀਆਂ ਹੈਗੀਆਂ ਜੀ?
ਹੈਗੀ ਹੈ ਬਿਲਕੁਲ ਬਿਲਕੁਲ।
ਠੀਕ ਆ ਜੀ। ਜਿੰਨੇ ਮੇਲਿਆਂ ਦੇ ਚੈਂਪੀਅਨ।
ਹੁਣ ਦੇਖਣਾ ਤਾਂ ਦਿਖਾ ਦਿੰਦੇ।
ਨਹੀਂ ਚਲੋ ਕੋਈ ਨਹੀਂ, ਜਿਹੜਾ ਵੀਰ ਨੂੰ ਪਸੰਦ ਆਊਗੀ ਉਹ ਦੇਖ ਲੂਗਾ।
ਹੂੰ।
ਤੇ ਡਿਟੇਲ ਕੀ ਹੈ ਜੀ ਇਹਦੀ?
ਇਹਨੇ ਦੁੱਧ ਦਿੱਤਾ ਤੇਰਾਂ ਕੁ ਕਿਲੋ,
ਠੀਕ ਆ ਜੀ।
ਠੀਕ ਹੈ। ਤੇ ਹੁਣ ਸੂਈਏ ਛੇਵਾਂ ਕੁ ਦਿਨਾਂ ਨਾੜੂਆ ਨਾਲ ਹੈ,
ਠੀਕ ਆ। ਬੱਚਾ ਕੀ ਹੈ ਜੀ ਮਗਰ?
ਮਗਰ ਕੱਟੀ ਹੈ,
ਮਗਰ ਕੱਟੀ ਆ, ਸੋਹਣੀ ਕੱਟੀ ਆ ਜੀ, ਇੱਕ ਵੱਖਰੀ ਜੀ ਬਰੀਡ ਲੱਗਦੀ ਆ।
ਜਵਾਕਾਂ ਦੇ ਖੇਡਣ ਵਾਲੀ ਹੈ। ਤੇ
ਸਹੀ ਗੱਲ ਹੈ ਜੀ, ਵੱਖਰੀ ਜੀ ਬਰੀਡ ਹੈ ਇੱਕ, ਤੁਸੀਂ ਦੇਖ ਹੀ ਸਕਦੇ ਹੋ। ਇਹ ਚੀਜ਼ ਖਾਸ ਕਰ ਘੱਟ ਹੀ ਮਿਲਦੀ ਹੈ ਜੀ। ਤੇ ਕਿੰਨਵੇਂ ਸੂਏ ਸੂਈ ਹੈ ਜੀ?
ਤੀਜੇ ਸੂਏ
ਤੇ ਦੁੱਧ ਕਿੰਨਾ ਇਸ ਵਕਤ ਨੈਟ ਤਿਆਰ?
ਇਸ ਟਾਈਮ ਦਸ ਕੁ ਕਿਲੋ ਤਿਆਰ ਹੈ, ਗਿਆਰਾਂ ਦਸ ਤਾਂ ਹੈਗਾ ਹੀ ਹੈਗਾ।
ਦਸ ਕਿਲੋ ਤਿਆਰ ਹੈ ਜੀ। ਠੀਕ ਹੈ। ਕਿੰਨਾ ਕੁ ਦੇ ਦੂ ਬਾਈ?
ਇਹ ਦੁੱਧ ਜਾ ਵੜੂਗੀ ਮੇਰੇ ਹਿਸਾਬ ਤੇ ਚੌਦਾਂ ਚੌਦਾਂ ਤੇ ਪੰਦਰਾਂ ਤੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਈ ਆ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਤੇ ਕੱਦ ਕਾਠ ਚੈੱਕ ਕਰ ਸਕਦੇ ਹੋ ਬਾਈ ਦੇ ਮੋਢੇ ਤੇ ਆਉਂਦੀ ਆ। ਬਾਕੀ ਹਵਾਨਾ ਕਰਮ ਵਾਲੀ ਦਾ ਸੋਹਣਾ ਏ। ਦਸ ਕਿਲੋ ਇਸ ਵਕਤ ਨੈਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਬਾਈ ਦੇ ਦੱਸਣ ਮੁਤਾਬਕ ਤਿੰਨ ਮੇਲਿਆਂ ਦੀ ਜੇਤੂ ਮੱਝ ਆ ਜੀ ਇਹ, ਵਿਦ ਪ੍ਰੂਫ। ਪ੍ਰੂਫ ਬਾਈ ਕੋਲ ਸਾਰੇ ਆ, ਸਰਟੀਫਿਕੇਟ ਹੈਗੇ ਆ, ਫੋਟੋਆਂ ਹੈਗੀਆਂ।
ਆ ਫੜ
ਕੱਦ ਕਾਠ ਤੁਸੀਂ ਦੇਖ ਸਕਦੇ ਹੋ। ਚੌਦਾਂ ਪੰਦਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਮਗਰ ਸੋਹਣੀ ਜਾਤ ਬਰੀਡ ਵਾਲੀ ਕੱਟੀ ਆ।
ਦੇਖ ਲਓ ਜੀ, ਸੋਹਣੀ ਫੇਸ ਕੁਆਲਿਟੀ, ਚੰਗੀ ਸੇਵਾ ਗੌਰ ਹੋ ਜੂ ਤਾਂ ਟੌਪ ਦੀ ਝੋਟੀ ਬਣਨਾ ਜੀ ਇਹਨੇ ਵੀ ਮੇਲਿਆਂ ਦੀ। ਤੇ ਬਾਕੀ ਤੁਸੀਂ ਪਿੱਠ ਪੂੜਾ ਦੇਖ ਹੀ ਸਕਦੇ ਹੋ, ਵੱਡਾ ਢਾਂਚਾ, ਚੌੜਾ ਪਿੱਠ ਪੂੜਾ ਤੇ ਕਾਗਜ਼ੀ ਪਿੰਡੇ ਦੀ ਹੈ ਜੀ। ਬਾਕੀ ਨਿਸ਼ਾਨੀਆਂ ਦਾ ਨੀਲੀ ਰਾਵੀ ਦੀਆਂ ਚੈੱਕ ਤੁਸੀਂ ਕਰ ਹੀ ਲਈਆਂ, ਸਾਰੇ ਦੀਆਂ ਸਾਰੀਆਂ ਪੂਰੀ ਆ। ਪੂਛ ਦੀ ਲੰਬਾਈ ਦੇਖ ਲਓ, ਥੱਲੇ ਟੱਚ ਹੁੰਦੀ ਆ ਜੀ। ਬਾਕੀ ਕੱਦ ਕਾਠ ਚੰਗਾ ਜੀ। ਤੇ ਐਤਕੀ ਵੀ ਬਾਈ ਮੇਲੇ ਤੇ ਲੈ ਕੇ ਜਾਣੀ ਧਨੌਲੇ ਵਾਲੇ ਤੇ?
ਜੇ ਤਾਂ ਵਿਕ ਗਈ ਫਿਰ ਤਾਂ ਠੀਕ ਹੈ, ਨਹੀਂ ਜਾਊ ਲਾਜ਼ਮੀ।
ਠੀਕ ਆ ਜੀ। ਬਾਈ ਕਹਿੰਦਾ ਜੇ ਤਾਂ ਸੇਲ ਹੋ ਗਈ ਤਾਂ ਚਲੋ ਠੀਕ ਆ, ਤੇ ਨਹੀਂ ਧਨੌਲੇ ਵਾਲੇ ਮੇਲੇ ਤੇ ਬਾਈ ਕਹਿੰਦਾ ਲੈ ਕੇ ਚੱਲਾਂਗੇ। ਮੱਝ ਪੂਰੀ ਸ਼ੌਕੀਨ ਆ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਦੇਣੀ ਹੈ, ਕੋਈ ਇਹ ਨਹੀਂ ਵੀ ਜੇ ਇਹਨੇ ਮੇਲੇ ਜਿੱਤੇ ਵੇ ਆ ਤਾਂ ਉਹਦਾ ਕੋਈ ਡੂਢ ਲੱਖ ਲਵਾਂਗੇ ਜਾਂ ਇੰਨੇ ਲਵਾਂਗੇ, ਉਹ ਆਪਾਂ ਨਹੀਂ ਗੇ ਉਹ ਬੰਦੇ।
ਫੋਨ ਤੇ। ਠੀਕ ਆ ਜੀ। ਠੀਕ ਠੀਕ ਆ ਜੀ।
ਦੇਵਾਂਗੇ ਵੀ ਜਾਇਜ਼ ਤੇ ਕੰਪੀਟੀਸ਼ਨ ਲੜਨ ਦੇ ਕਾਬਲ ਹੈਗੀ ਹੈ ਆਪਦੀ ਨਸਲ ਦੇ ਵਿੱਚ।
ਠੀਕ ਆ ਜੀ, ਐਤਕੀ ਵੀ।
ਐਨ ਕੀ ਵਾਰ ਵੀ, ਕਿਉਂਕਿ ਉਦੋਂ ਉਹ ਪਹਿਲਾਂ ਮੁੰਡੇ ਨੂੰ ਸ਼ੌਂਕ ਸੀ, ਉਹ ਜਾਂਦੇ ਰਹੇ, ਉਦੋਂ ਬਾਅਦ ਉਹ ਮੁੰਡਾ ਹੀ ਉਹਨਾਂ ਦਾ ਬਾਹਰ ਉੱਠ ਗਿਆ ਜਿਹਨੂੰ ਸ਼ੌਂਕ ਸੀ।
ਠੀਕ ਆ ਜੀ। ਤੇ ਹਾਂਜੀ, ਅੱਛਾ ਜੀ।
ਹਾਂ, ਬਾਹਰ ਜਾਣਾ ਫਿਰ ਉਹ ਲਗਏ ਨਹੀਂ, ਹੁਣ ਦੂਜਾ ਮੁੰਡਾ ਉਹਨਾਂ ਦਾ ਉਹ ਵੀ ਚੱਲਿਆ, ਇਸ ਕਰਕੇ ਉਹਨਾਂ ਨੇ ਸੇਲ ਕਰ ਹੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ ਫੋਨ ਤੇ ਹੀ ਕਰਨਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਉਹਦੇ ਕਿਹਾ ਸੀ ਪੰਦਰਾਂ ਦੀ ਗਾਰੰਟੀ ਨਾ, ਅੱਜ ਵੀ ਉਹਦੇ ਵੀ ਤੁਹਾਨੂੰ ਕਹੀ ਗੱਭਣ ਹੈ ਵੀ ਇੰਨੇ ਦਿਨ ਲੈਂਦੀ ਆ, ਆ ਦੇਖ ਲਓ ਅਜੇ ਵੀ ਗੱਭਣ ਹੈ।
ਹਾਂਜੀ, ਠੀਕ ਹੈ ਜੀ। ਹਜੇ ਹਜੇ ਦਿਨ ਲੈ ਜੂਗੀ ਜੀ?
ਤੁਹਾਨੂੰ ਕਿਹਾ ਸੀ ਨਾ ਲੇਵਾ ਵੀ ਬਸ ਤਿਆਰ ਹੀ ਹੈ, ਲੈ ਵੀ ਸਕਦੀ ਹੈ, ਨਹੀਂ ਵੀ ਹੁਣ
ਠੀਕ ਆ ਜੀ। ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ ਜੀ ਮੱਝ ਨੇ। ਤੇ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਤੀਜੇ ਸੂਣਾ ਹੀ।
ਤੀਜੇ ਸੂਏ ਸੂਣਾ ਬਾਈ ਕਹਿੰਦਾ, ਤੇ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਆ। ਹਜੇ ਵੀ ਵੈਸੇ ਤਾਂ ਤਿਆਰ ਹੀ ਆ।
ਇਸ ਜਿਹੜਾ ਆਪਣੇ ਵਾਲਾ ਮੁੱਲ ਹੈ ਨਾ, ਇਹਦੇ ਵਿੱਚ ਦੀ ਕੋਈ ਵੀ ਬੰਦਾ ਪਸ਼ੂ ਸੇਲ ਕਰ ਦੇਵੇ ਨਾ ਪੰਦਰਾਂ ਕਿਲੋ ਵਾਲੀ, ਨਾਲ ਹਰ ਪਸ਼ੂ ਦੀ ਥੋੜ੍ਹਾ ਗਾਰੰਟੀ ਦੇਣੀ ਆ, ਇਸੇ ਦੀ ਦਿੱਤੀ ਹੈ।
ਹਾਂਜੀ, ਸਹੀ ਗੱਲ ਹੈ ਜੀ। ਥੱਬੇ ਦਾ ਹਵਾਨਾ ਲਈ ਫਿਰਦੀ ਆ ਜੀ, ਦੇਖ ਸਕਦੇ ਹੋ ਤੁਸੀਂ, ਪੂਰਾ ਟੌਪ ਦਾ ਹਵਾਨਾ ਜੀ। ਪੰਦਰਾਂ ਕਿਲੋ ਦੁੱਧ ਦੀ ਬਾਈ ਗਾਰੰਟੀ ਕਹਿੰਦੇ ਆ ਕਿ ਆਰਾਮ ਨਾਲ ਦੇ ਵੀ ਦੇਊ, ਕਿਉਂਕਿ ਢਾਂਚਾ ਦੇਖ ਲਓ, ਹਵਾਨਾ ਦੇਖ ਲਓ, ਬਾਡੀ ਸਟਰਕਚਰ ਦੇਖ ਲਓ ਜੀ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਚਾਰੇ ਥਣ ਐ ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ। ਬਾਈ ਦੱਸਦਾ ਕਿ ਤੀਜੇ ਸੂਏ ਸੂੰਦੀ ਆ, ਲਗਭਗ ਤਿਆਰੀ 'ਚ ਹੀ ਆ, ਇੱਕ ਅੱਧਾ ਦਿਨ ਹੀ ਲਊ ਜੀ ਹੁਣ ਤਾਂ। ਤੇ ਬਾਈ ਸੀਮਨ ਦੱਸਿਆ ਸੀ ਮਾਲਕਾਂ ਨੇ ਕਿਹੜਾ ਲੱਗਿਆ ਜੀ?
ਨਹੀਂ, ਇਹ ਨਹੀਂ ਪਤਾ,
ਸੀਮਨ ਦਾ ਨਹੀਂ ਪਤਾ ਜੀ।
ਨਹੀਂ ਜੇ ਦੱਸ ਵੀ ਦਿਓ ਕੋਈ ਮੈਂ ਭੁੱਲ ਜਾਂਦਾ।
ਸੀਮਨ ਬਾਈ ਕਹਿੰਦਾ ਨਹੀਂ ਪਤਾ। ਠੀਕ ਆ ਜੀ। ਸੀਮਨ ਬਾਈ ਕਹਿੰਦਾ ਨਹੀਂ ਦੱਸਿਆ ਮਾਲਕਾਂ ਨੇ। ਤੇ ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ, ਪੂਰਾ ਟੌਪ ਦਾ, ਲੱਤਾਂ 'ਚ ਫਸਿਆ ਪਿਆ ਜੀ। ਇਹਦਾ ਮੁੱਲ ਜੀ?
ਇਹਦਾ ਮੁੱਲ ਉਹੀ ਪਚਾਸੀ ਹੈ,
ਮੁੱਲ ਬਿਲਕੁਲ ਜਾਇਜ਼ ਪਚਾਸੀ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜੂ ਥੋੜਾ ਘਣਾ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਉਹੀ ਮੇਰੇ ਬੱਚੇ ਵਾਲੀ।
ਮਰਿਆ ਬੱਚਾ ਮਰਿਆ ਵਾ ਜੀ। ਦਾ ਦੁੱਧ ਕਿੰਨਾ ਤਿਆਰ ਆ ਜੀ ਇਹਦਾ?
ਹਾਂ, ਇਹਦਾ ਦਸ ਕਿਲੋ।
ਦਸ ਕਿਲੋ ਨੈਟ ਤਿਆਰ ਆ ਜੀ। ਬੱਚਾ ਐਕਸਪਾਇਰੀ ਹੋ ਗਿਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਵੀਹ ਪੱਚੀ ਦਿਨ।
ਵੀਹ ਪੱਚੀ ਦਿਨ ਹੋ ਗਏ। ਬਾਈ ਦੱਸਦਾ ਕਿ ਸੂਈ ਨੂੰ। ਹਵਾਨਾ ਦੇਖ ਸਕਦੇ ਹੋ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ ਜੀ,
ਰਹੇ ਆਪਾਂ ਤਾਂ ਨੇ ਸਵਾਦ ਹੀ ਫੇਰ ਆਉਂਦਾ।
ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਬਾਈ ਕਹਿੰਦਾ ਲਿਜਾ ਸਕਦਾ ਏ। ਬਾਕੀ ਸੂਏ ਸਵਾਏ ਪਸ਼ੂ ਦੀ।
ਇਹ ਪਤਾ ਕੀ ਹੈ ਜੀ, ਇਹ ਆ ਮਹੀਨਾ ਆ ਗਿਆ ਮੱਘਰ ਹੈ, ਮੱਘਰ, ਪੋਹ, ਮਾਘ, ਫੱਗਣ, ਚੇਤ ਤੇ ਵਿਸਾਖ ਦੇ ਵਿੱਚ ਜਿੰਨੇ ਦੀ ਅੱਜ ਵੇਚੀ ਓਨੇ ਪੈਸਿਆਂ ਦੀ ਇਹਨੇ ਫੇਰ ਵਿਕਣਾ, ਤੋਕੜ ਗੱਭਣ ਹੋ ਜਾਂ ਜਿਹੜਾ ਲਾਹ ਲੈਣਾ ਕਿਸੇ ਨੇ ਉਹ ਲੈ ਲੇ, ਜਿਹਦੀ ਕਿਸੇ ਚ ਮੈਂ ਚ ਦੋ ਤਿੰਨ ਮਹੀਨੇ ਰਹਿੰਦੇ ਆ ਉਹ ਲੈ ਜੇ ਦੁੱਧ ਪੀ ਕੇ ਨੂੰ ਫਿਰ ਮੈਨੂੰ ਹੀ ਦੇ ਦੇਵੇ ਭਲਾ, ਹਨਾ, ਮੈਨੂੰ ਹੀ ਦੇ ਦੇਵੇ।
ਹਾਂਜੀ ਹਾਂਜੀ, ਤੋਕੜ ਗੱਭਣ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਤੁਹਾਡੀ ਗੱਲ ਆ ਵਿੱਚ, ਇਹਦੇ ਨਾਲ ਦੀ ਮਈਆਂ ਦੋ ਆਪਾਂ ਹੋਰ ਖਰੀਦੀਆਂ, ਉਹਨਾਂ ਦੀ ਆਪਾਂ ਕੱਲ੍ਹ ਨੂੰ ਬਣਾਉਣੀ ਹੈ।
ਤੇ ਬਾਕੀ ਹਾਂਜੀ, ਠੀਕ ਹੈ ਜੀ, ਕੱਲ੍ਹ ਨੂੰ ਵੀਡੀਓ ਆਊਗੀ ਜੀ। ਠੀਕ
ਹਾਂ, ਹੁਣ ਵੀ ਆ ਤੇਰੇ ਆਉਣ ਤੋਂ ਪਹਿਲਾਂ ਚੋਈ ਗਈ, ਸਾਨੂੰ ਪਤਾ ਨਹੀਂ ਸੀ ਤੂੰ ਇੱਦਾਂ ਕਾ ਲੇਟ ਹੋ ਜਾਏਗਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਹੁਣ ਇਹਦੀ ਕੱਲ੍ਹ ਨੂੰ ਇਹਦੀ ਵੀ ਪਊਗੀ ਨਾਲ ਹੀ, ਤੇ ਦੋਵਾਂ ਦੀ ਜਿਹੜੀਆਂ ਨੀਲੀਆਂ ਦੋ ਸੂਈਆਂ ਸਵਾਈਆਂ।
ਠੀਕ ਹੈ ਜੀ, ਸੂਈਆਂ ਸਵਾਈਆਂ ਜੀ।
ਹਾਂ,
ਕਿੰਨੇ ਕਿੰਨੇ ਦੁੱਧ ਵਾਲੀਆਂ ਜੀ?
ਦੁੱਧ ਦਾ ਤਾਂ ਚੋਏ ਤੋਂ ਪਤਾ ਲੱਗਦਾ ਹੁੰਦਾ, ਉਹ ਹੈਗੀਆਂ ਚੌਦਾਂ ਪੰਦਰਾਂ ਤੇਰਾਂ ਚੌਦਾਂ ਕਿੱਲੋ ਵਾਲੀਆਂ, ਚੰਗੀਆਂ ਹੈ, ਚੰਗੀਆਂ, ਮੁੱਲ ਘੱਟ ਹੈ, ਮੁੱਲ ਲੱਖੋਂ ਅੰਦਰ ਹੈ।
ਮਾਲਕਾਂ ਨੇ ਕਿੰਨਾ ਦੱਸੇ? ਠੀਕ ਹੈ, ਚੰਗੀਆਂ ਜੀ, ਚੰਗੀਆਂ। ਠੀਕ ਹੈ, ਮੁੱਲ ਜਾਇਜ਼ ਆ। ਠੀਕ ਹੈ ਜੀ, ਮੁੱਲ ਜਾਇਜ਼ ਬਾਈ ਕਹਿੰਦਾ, ਮੱਝਾਂ ਚੰਗੀਆਂ, ਕੱਲ੍ਹ ਨੂੰ ਨੀਲੀ ਰਾਵੀ ਦੀਆਂ ਆਉਣਗੀਆਂ, ਆਪਣੇ ਚੈਨਲ ਤੇ ਵੀਡੀਓ ਦੇਖਣ ਨੂੰ ਮਿਲ ਜੂਗੀ।
ਹਾਂ, ਕੱਲ੍ਹ ਨੂੰ ਬਣਾਉਣੀ ਆ।
ਬਾਕੀ ਚੈਨਲ ਸਬਸਕ੍ਰਾਈਬ ਕਰ ਲਓ ਕਿਉਂਕਿ ਰੂਟੀਨ 'ਚ ਬਾਈ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇਹਨਾਂ 'ਚੋਂ ਜੇ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।